ਵੀ ਪ੍ਰੋਬਲਮ ਹੈ, ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਅਸੀਂ ਉਸ ਬੰਦੇ ਨੂੰ ਆਪਾਂ ਸੈਂਟਰ ਜੁਆਇਨ ਕਰਾਵਾਂਗੇ, ਵੀ ਨਸ਼ਾ ਛੁਡਾਊ ਕੇਂਦਰ ਭੇਜਾਂਗੇ ਉਹਨਾਂ ਨੂੰ, ਤੁਹਾਡੀ ਮਦਦ ਕਰਾਂਗੇ। ਤੁਹਾਡੇ ਘਰ ਦੇ ਵਿੱਚ ਇਹੋ ਜਿਹੀਆਂ ਜਿਹੜੇ ਨਸ਼ੇ ਘਰੇ ਘਰ ਵੱਡ ਬ- ਅੰਦਰ ਜਾ ਚੁੱਕੀਆਂ ਨੇ, ਘਰ ਦੇ ਵਿੱਚ ਘਰ ਘਰ ਬੈਠੀਆਂ ਨੇ, ਅਸੀਂ ਉਸ ਨਸ਼ੇ ਨੂੰ ਬਾਹਰ ਕੱਢਣਾ ਹੈ ਸਰ।
ਆ ਜਿਵੇਂ ਕਿ ਮੈਨੂੰ ਲੱਗ ਰਿਹਾ ਕਾਫੀ ਬੀਬੀਆਂ ਭੈਣਾਂ ਜਿਹੜੀਆਂ ਅ, ਇਕੱਠੀਆਂ ਹੋਈਆਂ ਨੇ, ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਕਿ ਕਿ ਸੁਣ ਕੇ ਆ ਗਈਆਂ ਕਿ ਮੁਹਿੰਮ ਜਿਹੜੀ ਚੱਲ ਰਹੀ ਆ ਬਹੁਤ ਵਧੀਆ, ਲੋਕਾਂ ਦੇ ਘਰ ਵੱਸ ਜਾਣਗੇ?
ਨਹੀਂ ਨਹੀਂ ਸਰ, ਵੀ ਆਪਣੇ ਪੰਚਾਇਤ ਦੇ ਵਿੱਚ ਜਦੋਂ ਵੀ ਮੀਟਿੰਗ ਹੁੰਦੀ ਹੈ, ਇਹ ਬੀਬੀਆਂ ਵੀ ਮੇਰੀ ਵੀ ਬਾਹਾਂ ਬਣ ਕੇ ਵੀ ਹਰ ਮੀਟਿੰਗ 'ਚ ਸਮੇਂ ਤੋਂ ਸਮੇਂ ਵੀ ਹਮੇਸ਼ਾ ਆਉਂਦੀਆਂ ਨੇ। ਵੀ ਉਹ ਲੇਡੀਜ਼ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਮੇਰੀ ਮੀਟਿੰਗ 'ਚ ਵੀ, ਅਤੇ ਮੈਨੂੰ ਬਣਾਉਣ ਦੇ ਵਿੱਚ ਮੇਰੀ ਲੇਡੀਜ਼ ਨੇ ਸਭ ਤੋਂ ਜ਼ਿਆਦਾ ਮਦਦ ਕੀਤੀ। ਗ੍ਰਾਂਟ ਵੀ ਲੋਕਾਂ ਨੂੰ ਕੰਮ ਕਰਨ ਵਾਸਤੇ, ਲੋਕਾਂ ਦੀ ਗਲੀਆਂ ਦਾ ਬਹੁਤ ਬੁਰਾ ਹਾਲ ਹੈ। ਲੋਕ ਬਹੁਤ ਗਰਾਊਂਡ ਲੈਵਲ 'ਤੇ ਜਿਹਨੂੰ ਆਪਾਂ ਵਿਕਾਸ ਕਹਿੰਦੇ ਹਾਂ ਨਾ ਸਰ, ਉਹ ਹੁਣ ਹਜੇ ਸਿਰਫ ਗਲੀਆਂ 'ਚ ਸੀਮਿਤ ਹੈ, ਜਦਕਿ ਪੁਰਾਣੀ ਸਰਕਾਰਾਂ ਨੂੰ ਤਾਂ ਇਹ ਖਤਮ ਕਰ ਦੇਣੀ ਚਾਹੀਦੀ ਸੀ ਗਲੀਆਂ ਦਾ ਕੰਮ ਕਰਕੇ।